ਗੁਰਦੀਪ, ਸ਼ਾਰਟ ਕਰੀ ਗੁਰਦੀਪ। ਤਾਂ ਇਹ ਕਿਸ਼ਤੀ ਹੈ ਜਿਹੜੀ ਕਿਸਾਨਾਂ ਦੇ ਪਸ਼ੂਆਂ ਦੇ ਜਿਹੜੀ ਜਾਨ ਆ ਉਹ ਬਚਾ ਰਹੀ ਹੈ। ਸੁਲਤਾਨਪੁਰ ਲੋਧੀ ਦੇ ਜਿਹੜੇ ਸੋਲਾਂ ਪਿੰਡ ਹੜ੍ਹਾਂ ਦੀ ਲਪੇਟ ਦੇ ਵਿੱਚ ਨੇ, ਉੱਥੋਂ ਅਸੀਂ ਇਹ ਕਵਰੇਜ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਔਰ ਇਹ ਕਿਸ਼ਤੀ ਖਾਸ ਤੌਰ ਤੇ ਕਿਸਾਨਾਂ ਦੇ ਪਸ਼ੂਆਂ ਦੇ ਲਈ ਜੀਵਨਦਾਇਕ ਬਣੀ ਹੋਈ ਹੈ ਬਣੀ ਹੋਈ ਹੈ ਜਿਸ ਨੇ ਵੀ ਇਹ ਦਿੱਤੀ ਹੈ, ਅਸੀਂ ਉਹਦੀ ਵੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਔਰ ਲਗਾਤਾਰ ਕਿਸਾਨ ਇਸ ਕਿਸ਼ਤੀ ਦੇ ਰਾਹੀਂ ਆਪਣੇ ਪਸ਼ੂਆਂ ਦਾ ਜਿਹੜਾ ਰੈਸਕਿਊ ਆ ਉਹ ਕਰ ਰਹੇ ਨੇ।
ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਜਿਹੜਾ ਰੈਸਕਿਊ ਕਰਨ ਦੇ ਲਈ ਇਹ ਜਾ ਰਹੇ ਆ। ਸੋ ਅਸੀਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਰੀਆਂ ਹੀ ਦਿਖਾਉਂਦੇ ਰਵਾਂਗੇ। ਇਹ ਜਿਹੜੀ ਬੋਟ ਹੈ, ਹੁਣ ਇਹ ਅਸੀਂ ਪਸ਼ੂਆਂ ਨੂੰ ਜਿਹੜਾ ਰੈਸਕਿਊ ਕਰਨ ਜਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਸਾਹਮਣੇ ਜਿਹੜੇ army, S D R F, N D R F ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਸੋ ਬਹੁਤ ਹੀ ਜ਼ਿਆਦਾ ਜਿਹੜਾ ਪਾਣੀ ਦਾ ਲੈਵਲ ਹੈ ਇੱਥੇ ਵਧਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਕਿਸ਼ਤੀ ਦਾ ਜਿਹੜਾ ਇੰਜਣ ਹਾਲਾਂਕਿ ਛੋਟਾ, ਪਰ ਫਿਰ ਵੀ ਬਹੁਤ ਜ਼ਿਆਦਾ ਜ਼ੋਰ ਲੱਗ ਰਿਹਾ। ਪਾਣੀ ਦਾ ਜਿਹੜਾ ਲੈਵਲ ਹੈ ਕਾਫੀ ਜ਼ਿਆਦਾ ਇੱਥੇ ਜਿਹੜਾ ਵਧਿਆ ਹੋਇਆ, ਸੋ ਹੋਰ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਤੁਸੀਂ ਦੂਰ ਤੱਕ ਜਿੱਥੇ ਤੱਕ ਨਿਗਾਹ ਪੈਂਦੀ ਆ, ਪੰਦਰਾਂ ਤੋਂ ਅਠਾਰਾਂ ਕਿਲੋਮੀਟਰ ਤੱਕ ਜਿੰਨੀ ਵੀ ਤੁਹਾਡੀ ਨਿਗਾਹ ਮਾਰ ਕਰਦੀ ਆ, ਪਾਣੀ ਹੀ ਪਾਣੀ ਜਿਹੜਾ ਦਿਖਾਈ ਦੇ ਰਿਹਾ। ਸੋ ਅਸੀਂ ਵੀ ਪ੍ਰਮਾਤਮਾ ਦੇ ਅੱਗੇ ਆਸ ਤੇ ਅਰਦਾਸ ਕਰਦੇ ਹਾਂ ਕਿ ਇਸ ਆਫਤ ਦੇ ਵਿੱਚੋਂ ਪੰਜਾਬੀਆਂ ਨੂੰ ਜਿਹੜਾ ਛੇਤੀ ਤੋਂ ਛੇਤੀ ਕੱਢਿਆ ਜਾਵੇ। ਸੋ ਬਹੁਤ ਸਾਰੇ ਲੋਕ ਹਜੇ ਵੀ ਪਿੰਡਾਂ ਦੇ ਅੰਦਰ ਨੇ, ਜਿਨ੍ਹਾਂ ਨੂੰ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਕੱਢਣ ਦੇ। ਜੇਕਰ ਗੱਲ ਉਹ ਫੌਜ ਦੀ ਕਰੀਏ, ਚਾਹੇ ਉਹ ਜਿਹੜੀਆਂ ਐਸ ਡੀ ਆਰ ਐਫ ਦੀਆਂ ਟੀਮਾਂ ਨੇ, ਪੰਜਾਬ ਦੇ ਬਹੁਤ ਸਾਰੇ ਵਿਧਾਇਕ ਵੀ ਜਿਹੜੇ ਲਗਾਤਾਰ ਆ ਰਹੇ ਨੇ ਹੈਲਪ ਦੇ ਲਈ। ਸੋ ਆਮ ਲੋਕ ਵੀ ਜਿਹੜੇ ਕਾਫੀ ਜ਼ਿਆਦਾ ਰਸਦਾਂ ਵਸਤਾਂ ਇੱਥੇ ਲੈ ਕੇ ਜਿਹੜੇ ਪਹੁੰਚ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਵਰੇਜ ਹੈ, ਅਸੀਂ ਨਿਰਪੱਖ ਪੋਸਟ ਦੇ ਜ਼ਰੀਏ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਕਵਰੇਜ ਹੈ ਦਿਖਾਵਾਂਗੇ। ਤਾਂ ਹੁਣ ਅਸੀਂ ਜਿਹੜੇ ਪਸ਼ੂ ਨੇ, ਪਸ਼ੂਆਂ ਨੂੰ ਇੱਥੋਂ ਕੱਢਣ ਦੇ ਲਈ ਅਸੀਂ ਜਾ ਰਹੇ ਹਾਂ, ਯਤਨ ਕੀਤੇ ਜਾ ਰਹੇ ਆ। ਲਗਾਤਾਰ ਰਾਸ਼ਨ ਵੀ ਜਿਹੜਾ ਲੋਕ ਇੱਥੇ ਲੈ ਕੇ ਪਹੁੰਚ ਰਹੇ ਨੇ। ਸੋ ਬਹੁਤ ਹੀ ਜ਼ਿਆਦਾ ਜਿਹੜੇ ਹਾਲਾਤ ਗੰਭੀਰ ਨੇ। ਤਾਂ ਦੇਖ ਸਕਦੇ ਹੋ ਤੁਸੀਂ
ਔਰ ਇਹਨਾਂ ਪਿੰਡਾਂ ਦੇ ਵਿੱਚ ਅਜੇ ਵੀ ਚਾਰ ਸੌ ਦੇ ਕਰੀਬ ਲੋਕ ਫਸੇ ਹੋਣ ਦੀ ਜਿਹੜੀ ਸੰਭਾਵਨਾ ਜਤਾਈ ਜਾ ਰਹੀ ਹੈ।
ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਇੱਥੇ ਬਹੁਤ ਜ਼ਿਆਦਾ, ਦੇਖ ਸਕਦੇ ਹੋ ਤੁਸੀਂ ਸਫੈਦੇ ਦਾ ਦਰਖਤ ਹੈ। ਪਾਣੀ ਦਾ ਲੈਵਲ ਹੈ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ।
ਦਿਖਾਵਾਂਗੇ ਤੁਹਾਨੂੰ ਸਾਹਮਣੇ ਘਰ ਦੀ ਤਸਵੀਰ। ਉਹ ਘਰ ਜਿਹੜਾ ਸਾਰਾ ਘਰ ਹੈ ਉਹ ਡੁੱਬ ਚੁੱਕਿਆ ਹੈ ਔਰ ਸਾਰਾ ਘਰ ਉਹ ਪਾਣੀ ਦੇ ਵਿੱਚ, ਪਾਣੀ ਦੀ ਲਪੇਟ ਦੇ ਵਿੱਚ ਆਇਆ ਹੋਇਆ ਹੈ। ਔਰ ਹੋਰ ਕਈ ਘਰ ਨੇ ਜਿਹੜੇ ਉਹ ਵੀ ਪਾਣੀ ਦੀ ਲਪੇਟ ਦੇ ਵਿੱਚ ਜਿਹੜੇ ਚੱਲ ਰਹੇ ਨੇ ਔਰ ਲਗਾਤਾਰ ਉਹਨਾਂ ਘਰਾਂ ਨੂੰ ਖਾਲੀ ਕਰਵਾਉਣ ਦੀਆਂ ਹਦਾਇਤਾਂ ਲੋਕਾਂ ਨੂੰ ਕੀਤੀਆਂ ਜਾ ਰਹੀਆਂ, ਪਰ ਲੋਕ ਮਜਬੂਰ ਨੇ ਕਿ ਕਈ ਵਾਰ ਜਿਹੜਾ ਘਰ ਛੱਡਣਾ ਆਸਾਨ ਨਹੀਂ ਹੈ। ਤਾਂ ਲੋਕਾਂ ਦੇ ਲਈ ਉਹ ਵੀ ਇੱਕ ਦਿੱਕਤ ਹੈ ਜਿਹੜੀ ਉਹ ਬਣਦੀ ਹੋਈ ਨਜ਼ਰ ਆ ਰਹੀ ਹੈ ਕਿ ਉਹਨਾਂ ਨੂੰ ਘਰ ਛੱਡਣਾ ਇੱਕਦਮ ਬਹੁਤ ਮੁਸ਼ਕਲ ਹੈ ਜਿਹੜਾ।
ਉਹ ਲੱਗ ਰਿਹਾ ਹੈ। ਔਰ ਹਾਲਾਂਕਿ ਇਹ ਘਰ ਬਿਲਕੁਲ ਖਾਲੀ ਹੋ ਗਿਆ। ਹੁਣ ਤੁਸੀਂ ਦੇਖੋਗੇ ਮਸ਼ੀਨਰੀ ਖੜੀ ਹੈ, ਜੇਸੀਬੀ ਖੜੀ ਹੈ, ਟਰੈਕਟਰ ਖੜਾ ਹੈ, ਤਮਾਮ ਖੇਤੀਬਾੜੀ ਦੇ ਸੰਦ ਇਸ ਘਰ ਦੇ ਵਿੱਚ ਹੈਗੇ ਨੇ। ਤਾਂ ਹਜ਼ਾਰਾਂ ਏਕੜ ਫਸਲ ਇਸ ਕਿਸ਼ਤੀ ਦੇ ਥੱਲੇ ਹੈ, ਇਸ ਪਾਣੀ ਦੇ ਥੱਲੇ ਹੈ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਤਾਂ ਇਹ ਜਿਹੜੇ ਹਾਲਾਤ ਨੇ ਸੁਲਤਾਨਪੁਰ ਲੋਧੀ ਦੇ, ਹਾਲਾਂਕਿ ਦੂਜੇ ਇਲਾਕੇ ਨੇ ਗੱਲ ਕੀਤੀ ਜਾਵੇ ਤਾਂ ਮਾਝਾ ਖੇਤਰ ਦਾ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਉਸ ਦੇ ਨਾਲ ਮਾਲਵਾ ਖੇਤਰ ਦਾ ਫਿਰੋਜ਼ਪੁਰ ਤੇ ਫਾਜ਼ਿਲਕਾ ਵੀ ਹੜ੍ਹ ਦੀ ਲਪੇਟ ਦੇ ਵਿੱਚ ਆ ਚੁੱਕਿਆ, ਕਿਉਂਕਿ ਇਹ ਸਾਰਾ ਪਾਣੀ ਇੱਥੋਂ ਹੁੰਦਾ ਹੋਇਆ ਫਿਰ ਉੱਥੇ ਹੀ ਜਿਹੜਾ ਇਹ ਪਾਣੀ ਜਾਣਾ ਹੈ। ਤਾਂ ਇਹ ਜਿਹੜੇ ਸਾਰੇ ਹਾਲਾਤ ਨੇ ਗਰਾਊਂਡ ਜ਼ੀਰੋ ਤੋਂ ਸਿੱਧਾ ਤੁਹਾਡੇ ਨਾਲ ਜੁੜੇ ਹੋਏ ਆ। ਤੇ ਘਰ ਦਿਖਾ ਦਿਓ ਗਰੀਬ ਗੁਰਦੀਪ ਤਸਵੀਰ ਕਿ ਕਿਸ ਤਰ੍ਹਾਂ ਨਾਲ ਰੀਝਾਂ ਨਾਲ ਬਣਾਏ ਹੋਏ ਲੋਕਾਂ ਦੇ ਜਿਹੜੇ ਘਰ ਨੇ, ਪਰ ਇਹਨਾਂ ਲੋਕਾਂ ਦਾ ਹੌਸਲਾ ਹੈ ਕਿ ਅਸੀਂ ਹਾਰੇ ਨਹੀਂ, ਅਸੀਂ ਹਾਰੇ ਨਹੀਂ, ਸਾਡਾ ਪਹਿਲੀ ਵਾਰ ਇਹਨਾਂ ਹੜ੍ਹਾਂ ਦੇ ਨਾਲ ਮੁਕਾਬਲਾ ਨਹੀਂ ਹੋਇਆ। ਬਾਈ ਜੀ, ਕਿਹੋ ਜਿਹੀ ਸਥਿਤੀ ਹੈ? ਤੁਸੀਂ ਲਗਾਤਾਰ ਆਪਣੇ ਪਸ਼ੂ ਬਚਾ ਕੇ ਕੱਢ ਰਹੇ ਹੋ।
ਭਾਜੀ ਬਹੁਤ ਮਾੜੀ ਸਥਿਤੀ ਹੈ, ਬਹੁਤ ਜ਼ਿਆਦਾ ਮੰਦਾ ਹਾਲਾਤ। ਤੁਸੀਂ ਵੇਖ ਹੀ ਲੈਣਾ, ਹੁਣ ਆਪਾਂ ਸਮਾਨ ਕੱਢਣਾ ਜਾ ਕੇ ਕਿਸੇ ਦੇ ਘਰ ਦੇ ਵਿੱਚੋਂ ਡੰਗਰ ਲਿਆਉਣੇ।
ਹੂੰ
ਪਹਿਲਾਂ ਵੀ ਆ ਤੁਸੀਂ ਦੇਖ ਹੀ ਰਹੇ ਹੋ, ਬਹੁਤ ਕੁਛ ਲਿਆਂਦੇ, ਡੰਗਰ ਬਹੁਤ ਜ਼ਿਆਦਾ ਲੈ ਕੇ ਆਏ ਆ, ਇੱਧਰ ਕੱਢੇ ਸੁੱਕੇ ਥਾਂ ਤੇ।
ਬਾਈ, ਤੁਹਾਡਾ ਪਰਿਵਾਰ ਆ ਚੁੱਕਿਆ ਸੁਰੱਖਿਅਤ ਉਧਰੋਂ?
ਬਾਈ ਜੀ ਅਜੇ ਸਾਰਾ ਤਾਂ ਨਹੀਂ, ਮਤਲਬ ਜਿਹੜੇ ਛੋਟੇ ਬੱਚੇ ਉਹ ਕੱਢ ਲਏ ਆਪਾਂ, ਠੀਕ ਆ ਜੀ। ਜਨਾਨੀਆਂ ਆ ਗਈਆਂ ਵਾ, ਕੁਛ ਫਸੇ ਹੋਏ ਆ ਪਿੰਡ 'ਚ, ਜਿੱਦਾਂ ਮੰਨ ਲਓ ਸਮਾਨ ਸਮੂਨ ਉੱਪਰ ਰੱਖ ਰਹੇ ਆ, ਉੱਪਰਲੇ ਥਾਂ ਜਗ੍ਹਾ ਵਾ, ਥਾਂ ਉੱਪਰ ਉੱਥੇ ਰੱਖ।
ਮਤਲਬ ਹਜੇ ਬੰਦੇ ਤੇ ਬਜ਼ੁਰਗ ਹੈਗੇ ਨੇ, ਤੁਹਾਨੂੰ ਹਦਾਇਤ ਕਰ।
ਹਾਂਜੀ ਹੈਗੇ ਹੈਗੇ ਪਸ਼ੂ ਪਸ਼ੂ ਵੀ ਹੈਗੇ ਸਾਰੇ ਤਕਰੀਬਨ, ਕੁਛ ਘਰਾਂ ਦੇ ਨਿਕਲੇ, ਬਾਕੀ ਸਾਰੇ ਪਸ਼ੂ ਵੀ ਘਰੋਂ ਘਰ ਹੀ ਹੈਗੇ ਆ।
ਹੂੰ
ਕੱਢ ਰਹੇ ਸੱਜੇ ਸੱਜੇ ਕਰਕੇ, ਜਿੱਦਾਂ ਵੀ ਕਿਸੇ ਦਾ ਜ਼ੋਰ ਪੈ ਰਿਹਾ ਆ ਉਦਾਂ ਹੀ ਕੱਢ ਰਹੇ ਆ।
ਹੂੰ ਆਹ ਦੇਖਾਂ ਘਰ ਇਹ ਤਾਂ ਸਾਹਮਣੇ ਜਮਾਂ ਡੁੱਬ ਚੁੱਕਿਆ ਜੀ, ਇੱਥੇ ਵੀ ਕੋਈ ਰਹਿੰਦਾ ਸੀ ਪਹਿਲਾਂ?
ਹਾਂਜੀ ਇੱਥੇ ਭਾਜੀ ਰਹਿੰਦੇ ਸੀ, ਪਾਰ ਚਲ ਗਏ ਆ।
ਹੂੰ ਤੇ ਭਾਜੀ ਆਪਣਾ ਖੇਤੀਬਾੜੀ ਦਾ ਕਿੰਨਾ ਨੁਕਸਾਨ ਹੋਇਆ ਹੈ?
ਭਾਜੀ ਬਹੁਤ ਜ਼ਿਆਦਾ ਆ, ਸਾਰਾ ਖੇਤੀਬਾੜੀ ਦਾ ਨੁਕਸਾਨ ਹੀ ਦੇਖ ਰਿਹਾ ਤੁਹਾਨੂੰ ਸਾਰਾ।
ਸਾਰੀ ਥੱਲੇ ਫਸਲ ਹੈ।
ਹਾਂਜੀ ਹਾਂਜੀ ਫਸਲ ਹੀ ਇਹਦੇ ਸਾਰੇ ਥੱਲੇ, ਠੀਕ ਆ। ਆਹ ਰਸਤਾ ਜਾਂਦਾ ਪਿਆ ਆ, ਆਹ ਜਿੱਥੇ ਰੁੱਖ ਦਿਖ ਰਹੇ ਤੁਹਾਨੂੰ, ਇਹ ਸਿੱਧਾ ਗੁਰਦੁਆਰਾ ਸਾਹਿਬ ਤੋਂ ਹੋ ਕੇ ਉਧਰ ਬੌਬਰ ਜਦੀਦ ਦੇ ਵਿੱਚ ਜਾਂਦਾ ਆ।
ਹੂੰ ਹੂੰ ਤੇ ਬਾਈ ਜੀ ਤੁਹਾਡੇ ਪਿੰਡ ਦੀ ਕੀ ਆਬਾਦੀ ਕਿੰਨੀ ਕੁ ਹੈ, ਜਿਹੜੇ ਲੋਕ ਜਿਹੜੇ ਫਸੇ ਹੋਏ ਨੇ ਹਜੇ ਵੀ ਉਧਰ ਹੈਗੇ ਨੇ?
ਭਾਜੀ ਆਬਾਦੀ ਤਾਂ ਹਜ਼ਾਰਾਂ ਦੇ ਨਾਲ ਹੀ ਆ, ਠੀਕ ਆ।
ਹੂੰ
ਤੁਹਾਨੂੰ ਪਿੰਡ ਤੇ ਕੋਈ ਖਾਸ ਕਰਕੇ ਨਜ਼ਰ ਲਾਗੇ ਨਹੀਂ ਆਉਣਾ, ਘਰੋਂ ਘਰੀ ਤਾਂ ਵੱਖਰੇ ਵੱਖਰੇ ਘਰ ਨਜ਼ਰ ਆਉਣਗੇ, ਠੀਕ ਆ ਜੀ। ਜਿੱਦਾਂ ਵੀ ਕਿਸੇ ਦੀ ਪੈਲੀ ਆ ਜਾਂ ਕਿਸੇ ਦਾ ਵਸੇਰਾ ਵਾ, ਉਸ ਹਿਸਾਬ ਨਾਲ ਹੀ ਅਗਲਿਆਂ ਨੇ ਘਰ ਬਣਾਏ ਹੈਗੇ ਆਪੋ ਆਪਣੀ ਪੈਲੀਆਂ ਦੇ ਵਿੱਚ।
ਤੇ ਬਾਈ ਜੀ ਪਾਣੀ ਅੱਠ ਤੋਂ ਦਸ ਫੁੱਟ ਦੇ ਕਰੀਬ ਲੱਗ ਰਿਹਾ ਕਿ ਪਾਣੀ ਇੰਨਾ ਹੋਣਾ ਹੈ,
ਭਾਜੀ ਜ਼ਿਆਦਾ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਇੱਥੇ ਆ।
ਪੰਦਰਾਂ ਪੰਦਰਾਂ ਫੁੱਟ ਹੋ ਗਿਆ।
ਹਾਂਜੀ
ਤੇ ਕੱਲ ਕਹਿੰਦੇ ਇੱਕਦਮ ਵਧਿਆ ਜਿਹੜਾ ਕੱਲ ਤੋਂ ਪਾਣੀ।
ਬਹੁਤ ਜ਼ਿਆਦਾ ਭਾਜੀ, ਕੱਲ੍ਹ ਜ਼ਿਆਦਾ ਵਧਿਆ ਪਾਣੀ, ਹੁਣ ਵੀ ਵੱਧ ਰਿਹਾ ਵਾ, ਲਗਾਤਾਰ ਹੀ ਵੱਧ ਰਿਹਾ।
ਹੂੰ ਤੇ ਬਾਈ ਜੀ ਅੱਗੇ ਫਿਰ ਤੁਸੀਂ ਰਹਿਣ ਲਈ ਲੋਕ ਵੈਸੇ ਸੇਵਾ ਬਹੁਤ ਕਰ ਰਹੇ, ਪੰਜਾਬੀ ਔਖੇ ਸਮੇਂ 'ਚ ਤੁਹਾਡੇ ਨਾਲ ਬਾਂਹ ਨਾਲ ਬਾਂਹ ਜੋੜ ਕੇ ਖੜੇ ਨੇ, ਹੱਥ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਹਰ ਤਰ੍ਹਾਂ ਦੀ ਮਦਦ ਦੇ ਲਈ ਉਹ ਤਿਆਰ ਨੇ।
ਹਾਂਜੀ
ਪਰ ਅੱਗੇ ਰਹਿਣ ਦਾ ਲਈ ਕਿਵੇਂ ਫਿਰ ਤੁਸੀਂ ਹੁਣ ਕੀਤਾ, ਕਿਉਂਕਿ ਪਸ਼ੂ ਵੀ ਰੱਖਣੇ ਆ, ਬਾਲ ਬੱਚੇ ਵੀ ਹੈਗੇ ਆ?
ਹਾਂਜੀ ਭਾਜੀ ਇੱਦਾਂ ਕਿ ਵੀ ਕੋਈ ਰਿਸ਼ਤੇਦਾਰ ਜਿਹਦਾ ਵੀ ਆਪਣਾ ਖਾਸ ਉਹ ਲਈ ਜਾ ਰਹੇ ਆ, ਕਿਸੇ ਦਾ ਰਹਿਣ ਬਸੇਰਾ ਜਿੱਦਾਂ ਉਹ ਤੁਸੀਂ ਬੰਨ ਦੇਖ ਰਹੇ ਹੋ, ਇਹਦੇ ਨਾਲ ਕੋਈ ਜਗ੍ਹਾ ਵੇਖ ਕੇ ਉੱਥੇ ਰਹਿ ਰਿਹਾ ਆ।
ਇਸ ਕਰਕੇ ਕਿ ਵੀ ਜਿੱਦਾਂ ਜਿੱਦਾਂ ਵੀ ਕਿਸੇ ਦਾ ਸੂਤਰ ਆਉਂਦਾ, ਉੱਥੇ ਉੱਥੇ ਟਿਕ ਰਿਹਾ ਆ।
ਬਈ ਕਿੰਨੇ ਕੁ ਸਾਲਾਂ ਦੇ ਬਾਅਦ ਤੁਸੀਂ ਆਹ ਸਥਿਤੀ ਜਿਹੜੀ ਬਣੀ ਦੇਖ ਰਹੇ ਹੋ?
ਭਾਜੀ, ਪਹਿਲਾਂ ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਦੇਖ ਰਿਹਾ, ਉਦੋਂ ਹੀ ਹੜ੍ਹ ਆ ਗਿਆ, ਫਿਰ ਤੇਈ ਦੇ ਵਿੱਚ ਆ ਗਿਆ, ਹੁਣ ਆ ਪੱਚੀ 'ਚ ਆ ਗਿਆ।
ਹਾਂ ਹੂੰ ਤਾਂ ਫਿਰ ਲਗਾਤਾਰ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ। ਉਸ ਤੋਂ ਪਹਿਲਾਂ ਵੀ ਆਉਂਦੇ ਰਹੇ ਆ, ਇਹ ਨਹੀਂ ਕਿ ਵੀ ਹੁਣ ਹੀ ਆਉਣ ਲੱਗੇ, ਉਸ ਤੋਂ ਪਹਿਲਾਂ ਵੀ ਆਏ ਆ, ਪਰ ਨੀਤਾਂ ਮਾੜੀਆਂ ਸਰਕਾਰਾਂ ਦੀਆਂ।
ਹੂੰ ਹੂੰ ਕਿਉਂਕਿ ਡੈਮਾਂ ਦਾ ਪ੍ਰਬੰਧ ਖਾਸ ਤੌਰ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਵੀ ਰੌਲਾ ਪੈਂਦਾ ਕਿ ਪੰਜਾਬ ਨੂੰ ਦੇਣਾ ਚਾਹੀਦਾ।
ਠੀਕ ਹੈ ਜੀ,
ਹੜ੍ਹ ਤਾਂ ਪੰਜਾਬ ਭੁਗਤਦਾ ਤੇ ਰਾਜਸਥਾਨ ਤੇ ਹਰਿਆਣਾ ਔਖੇ ਵੇਲੇ ਪਾਣੀ ਲੈ ਜਾਂਦੇ ਆ।
ਉਹੀ ਤੇ ਗੱਲ ਆ ਭਾਜੀ, ਉਹਨੂੰ ਪਾਣੀ ਦੇਣ, ਰਾਜਸਥਾਨ ਹਰਿਆਣੇ ਨੂੰ ਪਾਣੀ ਲਗਾਤਾਰ ਦੇਣ ਤੇ ਅਸੀਂ ਨਾ ਡੁੱਬੀਏ। ਠੀਕ ਆ, ਜੇ ਉਹ ਮੰਗਦੇ ਪਾਣੀ ਉਧਰ ਕੱਢੀ ਜਾਣ।
ਹੂੰ ਪਰ ਹੁਣ ਤਾਂ ਉਹ ਮੰਗ ਨਹੀਂ ਰਹੇ ਨਾ, ਔਖੇ ਵੇਲੇ 'ਚ ਕਹਿੰਦੇ ਨਹੀਂ ਮੰਗਦੇ।
ਭਾਜੀ, ਔਖੇ ਵੇਲੇ ਕੋਈ ਕੋਈ ਬਾਂਹ ਫੜਦਾ ਆ, ਸਾਰੇ ਥੋੜ੍ਹਾ ਫੜਦੇ ਆ।
ਹੂੰ ਕਿਉਂਕਿ ਨੁਕਸਾਨ ਜੇ ਪੰਜਾਬ ਨੂੰ ਭੁਗਤ ਰਿਹਾ ਤਾਂ ਪਾਣੀਆਂ ਤੇ ਹੱਕ ਵੀ ਪਹਿਲਾਂ ਪੰਜਾਬ ਦਾ ਹੋਣਾ ਚਾਹੀਦਾ। ਲੋਕ ਇਹ ਕਹਿੰਦੇ ਨੇ ਕਿ ਇਸ ਟਾਈਮ ਜੇ ਅਸੀਂ ਨੁਕਸਾਨ ਝੱਲ ਰਹੇ ਹਾਂ ਔਰ ਸਾਰੀਆਂ ਫਸਲਾਂ ਖਰਾਬ ਨੇ। ਦੋ ਹਜ਼ਾਰ ਤੇਈ ਵੇਲੇ ਵੀ ਸਾਨੂੰ ਇਹ ਖਬਰ ਮਿਲੀ ਹੈ ਕਿ ਜਿਹੜੇ ਬਹੁਤ ਸਾਰੇ ਖੇਤ ਪਾਣੀ ਦੀ ਲਪੇਟ ਦੇ ਵਿੱਚ ਆਏ ਸੀ, ਉਹ ਅਜੇ ਸਹੀ ਨਹੀਂ ਹੋਏ, ਚੰਗੀ ਤਰ੍ਹਾਂ ਫਸਲ ਨਹੀਂ ਹੋਣ ਲੱਗੀ ਉੱਥੇ।
ਭਾਜੀ, ਉੱਥੇ ਤਕਰੀਬਨ ਵੀਹ ਵੀਹ ਫੁੱਟ ਦਾ ਟੋਏ ਪੈ ਚੁੱਕੇ ਆ।
ਹੂੰ
ਠੀਕ ਆ ਜੀ, ਹੁਣ ਤੁਸੀਂ ਸਾਡੇ ਨਾਲ ਜਾਣਾ, ਉੱਥੇ ਘਰ ਦੇਖੋਗੇ। ਠੀਕ ਆ, ਦੋ ਘਰ ਡਿੱਗ ਚੁੱਕੇ ਆ। ਠੀਕ ਆ ਜੀ, ਤੀਜੇ ਦੀ ਵਾਰੀ ਆ। ਪਾਣੀ ਦੀ ਸੱਟ ਬਹੁਤ ਜ਼ਿਆਦੀ ਆ, ਦਰਿਆ ਦਾ ਮੂੰਹ ਆ ਜਿਹੜਾ ਕਿ ਨਹੀਂ ਘਰਾਂ ਦੇ ਸਾਹਮਣੇ ਹੋ ਗਿਆ ਵਾ। ਠੀਕ ਆ ਜੀ, ਉਹਨਾਂ ਨੂੰ ਸੁੱਟ ਰਿਹਾ।
ਬਈ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਦੇਵ ਸਿੰਘ ਆ ਜੀ, ਰਾਮਪੁਰ ਗੋਰਾ।
ਪਿੰਡ ਤੁਹਾਡਾ? ਕੋਈ ਹੋਰ ਜ਼ਰੂਰੀ ਅਪੀਲ ਤੁਸੀਂ ਲੋਕਾਂ ਨੂੰ ਕਰਨੀ ਚਾਹੁੰਦੇ ਹੋ ਤਾਂ ਪਲੀਜ਼, ਬਹੁਤ ਦੂਰੋਂ ਜਿਹੜੀ ਸੰਗਤ ਤੁਹਾਨੂੰ ਦੇਖ ਰਹੀ ਹੈ।
ਭਾਜੀ, ਅਪੀਲ ਇਹੀ ਆ ਕਿ ਜਿਹੜੀ ਸੰਗਤ ਦੇਖ ਰਹੀ ਸਾਨੂੰ, ਸਾਨੂੰ ਮਿੱਟੀ ਦੀ ਲੋੜ ਆ ਜ਼ਿਆਦਾਤਰ ਪਾਣੀ ਲੈਣ ਕਾਰਨ।
ਹੂੰ
ਠੀਕ ਆ ਜੀ, ਤੇਲ ਦੀ ਲੋੜ ਲੋੜ ਆ। ਠੀਕ ਆ ਜੀ, ਤੋੜਿਆਂ ਦੀ ਲੋੜ ਖਾਲੀ। ਇਹੋ ਸੰਗਤ ਨੂੰ ਬੇਨਤੀ ਕਰਦੇ ਆ ਜੀ।
ਹੂੰ ਬਿਲਕੁਲ ਜੀ, ਖਾਲੀ ਗੱਟੇ, ਤੇਲ ਜਾਂ ਸਾਰੀਆਂ ਚੀਜ਼ਾਂ ਕਿ ਬਹੁਤ ਰਾਸ਼ਨ ਪਹੁੰਚ ਰਿਹਾ, ਪਸ਼ੂਆਂ ਦੇ ਲਈ ਵੀ ਚਾਰਾ ਜ਼ਰੂਰੀ ਹੈ, ਪਹੁੰਚ ਰਿਹਾ, ਪਰ ਹੋਰ ਜ਼ਰੂਰੀ ਹੈ ਕਿਉਂਕਿ ਪਸ਼ੂਆਂ ਨੂੰ ਹੁਣ ਇੱਥੋਂ ਸੁਰੱਖਿਅਤ ਥਾਵਾਂ ਵੱਲ ਕੱਢਿਆ। ਸਾਹਮਣੇ ਵੀ ਦੇਖੋਗੇ ਤਾਂ ਇੱਕ ਬੋਟ ਹੈ ਜਿਹੜੀ ਰੈਸਕਿਊ ਕਰਕੇ ਜਿਹੜਾ ਪਰਿਵਾਰ ਹੈ ਉਹ ਆ ਰਿਹਾ ਹੈ, ਤਾਂ ਉਹ ਪਰਿਵਾਰ ਜਿਹੜਾ ਬਾਹਰ ਨਿਕਲ ਰਿਹਾ ਹੈ। ਔਰ ਬਾਈ ਜੀ ਖਾਸ ਤੌਰ ਤੇ ਇਹ ਬਾਈ ਵੀ ਨੌਜਵਾਨ ਕੋਈ ਐਕਸਪਰਟ ਨਹੀਂ, ਮੈਨੂੰ ਤੁਹਾਡੇ ਪਰਿਵਾਰਾਂ ਚੋਂ ਹੀ, ਕਿਸਾਨ ਪਰਿਵਾਰ ਚੋਂ ਹੀ ਲੱਗ ਰਿਹਾ ਹੈ।
ਸਾਰੇ ਭਾਜੀ ਪਿੰਡ ਦੇ ਹੀ ਆ ਵੀਰ ਸਾਰੇ। ਠੀਕ ਆ ਜੀ, ਉਹ ਹਾਂਜੀ, ਸਾਡਾ ਇੱਕ ਪਿੰਡ ਆ ਵੀਰ ਬੌਪਰ ਜਦੀਦ ਤੋਂ ਆ।
ਇੱਕੋ ਪਿੰਡ ਆ ਤੁਹਾਡਾ? ਹੂੰ
ਇਹ ਪ੍ਰਧਾਨ ਸਾਹਿਬ ਹੋਣੀ ਆ ਸੰਘਰਸ਼ ਕਮੇਟੀ ਦੇ। ਠੀਕ ਆ ਜੀ, ਸਰਪੰਚ ਸਾਹਿਬ ਦੇ ਭਰਾ ਆ, ਲਗਾਤਾਰ ਸੇਵਾ ਕਰ ਰਹੇ ਆ।
ਮਤਲਬ ਔਖੇ ਹਾਲਾਤਾਂ 'ਚ ਤੁਸੀਂ ਕਿਸ਼ਤੀ ਚਲਾਉਣੀ ਵੀ ਆਪ ਹੀ ਸਿੱਖ ਲਈ।
ਸਾਰਾ ਜੀ, ਕਿਸ਼ਤੀ ਵੀ ਆਪ ਚਲਾਉਂਦੇ ਆ। ਠੀਕ ਆ ਜੀ, ਬੋਟ ਵੀ।
ਇਹ ਵੀਰ ਵੀ ਦੇਖੋਗੇ ਤਾਂ ਇਹ ਵੀ ਆਪ ਹੀ ਚਲਾ ਕੇ ਲੈ ਕੇ ਆਏ ਆ।
ਹਾਂਜੀ ਹਾਂਜੀ, ਆਪ ਹੀ ਲੈ ਕੇ ਆ ਰਹੇ ਸਾਰੇ।
ਤਾਂ ਹਾਲਾਤਾਂ ਨੇ ਤੁਹਾਨੂੰ ਇੰਨੇ ਕਾਬਲ ਬਣਾਤਾ ਕਿ ਤੁਸੀਂ ਉਹ ਸਾਰੇ ਕੰਮ ਆਪ ਸਿੱਖ ਗਏ, ਬਚਣ ਦੇ, ਕੱਢਣਾ ਮਜਬੂਰੀ ਨੇ।
ਭਾਜੀ ਮਜਬੂਰ ਆ, ਸਾਰਿਆਂ ਨੂੰ ਕਰਨਾ ਹੀ ਪੈਣਾ ਜੀ। ਆ ਭਾਜੀ ਹੁਣ ਉੱਥੋਂ ਤੋੜ ਤੋਂ ਲੈ ਕੇ ਆਇਆ ਜੀ ਸਮਾਨ, ਜਿੱਥੇ ਆਪਾਂ ਜਾਣਾ ਉੱਧਰ।
ਠੀਕ ਹੈ ਜੀ।
ਉਹ ਇਹ ਦੱਸਣਗੇ ਪਰਮਜੀਤ ਹੋਣੀ, ਅਸੀਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਹਾਂਜੀ,
ਬਾਬਾ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੀ ਸਹਾਇਤਾ ਦੀ ਜ਼ਰੂਰਤ ਹੈ ਹੁਣ ਲੋਕਾਂ ਨੂੰ ਅੱਗੇ?
ਹੁਣ ਲੋਕਾਂ ਨੂੰ ਜੋ ਅਸੀਂ ਵੇਖ ਕੇ ਆਏ ਆ ਜੀ, ਸੰਪਰਦਾ ਸਰਹਾਲੀ ਸਾਹਿਬ, ਬਾਬੇ ਤਾਰਾ ਸਿੰਘ ਸਾਹਿਬ, ਉਹਨਾਂ ਦੇ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਸਾਹਿਬ ਜੀ, ਜਿਨ੍ਹਾਂ ਦੀਆਂ ਸੌਵਾਂ ਚੱਲਣ ਡੀਆਂ, ਉਹਨਾਂ ਨੂੰ ਪਰਿਵਾਰਾਂ ਨੂੰ ਕੱਢਣ ਦੀ ਲੋੜ ਆ, ਸਮਾਨ ਕੱਢਣ ਦੀ ਲੋੜ ਆ। ਜਿੱਥੇ ਇਸ ਟਾਈਮ ਦਰਿਆ ਦਾ ਮੂੰਹ ਹੀ ਹੋ ਗਿਆ, ਉਹਨਾਂ ਦੇ ਘਰ ਨੂੰ ਢਾਈ ਜਾਣ ਡਿਆ, ਉਹਨਾਂ ਦਾ ਸਮਾਨ ਲੱਦ ਕੇ ਲਿਆਏ ਆ।
ਹੂੰ
ਬਾਕੀ ਉਹ ਸਮਾਨ ਕੱਢਣ ਡਏ ਪਰਿਵਾਰ ਜੀਆਂ ਨੂੰ ਬਾਹਰ ਕੱਢੀਏ, ਦਰਿਆ ਦੇ ਲਾਗੋਂ ਸਮਾਨ ਬਾਹਰ ਕੱਢੀਏ। ਆਹ ਹੀ ਮੇਰੀ ਤਾਂ ਬੇਨਤੀ ਆ। ਆ ਲੱਗੇ ਪਰਮਜੀਤ ਹੋਣੀ, ਗੁਰਮੀਤ ਸਿੰਘ ਸਰਪੰਚ ਹੋਣੀ, ਅਸੀਂ ਵੀ ਨਾਲ ਮਹਾਂਪੁਰਖਾਂ ਨੇ ਜਿਹੜੇ ਵੋਟ ਦਿੱਤੇ ਬਾਬਾ ਜੀ ਉਹਨਾਂ ਨੇ ਦੋ, ਉਹ ਵੀ ਇਸੇ ਕੰਮ ਤੇ ਹੀ ਲਾਏ ਹੋਏ ਆ।
ਮਤਲਬ ਸਭ ਤੋਂ ਪਹਿਲੀ ਜ਼ਰੂਰਤ ਹੈ ਕਿਸ਼ਤੀਆਂ ਇੱਥੇ ਹੋਣ, ਜੇ ਕੋਈ ਕਿਸ਼ਤੀ ਲੈ ਲੈ ਕੇ ਆ ਸਕਦਾ ਉਹ ਇੱਥੇ ਭੇਜੇ ਤੇ ਪਰਿਵਾਰਾਂ ਨੂੰ ਜਲਦੀ ਤੋਂ ਜਲਦੀ ਕੱਢਿਆ ਜਾਵੇ ਕਿਉਂਕਿ ਪਾਣੀ ਵੱਧ ਰਿਹਾ।
ਜਲਦੀ ਤੋਂ ਜਲਦੀ ਤੋਂ ਜਲਦੀ ਜਿਹੜਾ ਪਰਿਵਾਰਾਂ ਨੂੰ ਰੈਸਕਿਊ ਕਰਨਾ ਚਾਹੀਦਾ ਬਿਲਕੁਲ। ਜਾਨੀ ਮਾਲੀ ਜਾਨੀ ਮਾਲੀ ਨੁਕਸਾਨ ਦਾ ਜਿਹੜਾ ਵਾ ਉਹ ਧਿਆਨ ਰੱਖਣਾ ਜਾਣਾ ਚਾਹੀਦਾ, ਜ਼ਰੂਰੀ ਆ। ਪਹਿਲਾਂ ਪਰਿਵਾਰ ਕੱਢੀਏ, ਸਮਾਨ ਕੱਢੀਏ। ਵਾਹਿਗੁਰੂ ਖਾਲਸਾ ਫਤਿਹ।
ਬਿਲਕੁਲ ਜੀ, ਫਤਿਹ ਜੀ।
ਮਹਾਰਾਜ ਸਰੂਪ ਸੁਰੱਖਿਅਤ ਸਾਰੇ ਦੇਖੇ, ਸੇਵਾ ਸੰਭਾਲ।
ਵੇਖੋ, ਸੇਵਾ ਸੰਭਾਲ ਸਾਡੀ ਇਹਨਾਂ ਨਾਲ ਗੱਲ ਹੋਈ ਆ ਸਰਪੰਚ ਸਾਹਿਬ ਉਹਨਾਂ ਨਾਲ, ਪਰਮਜੀਤ ਹੋਣਾ ਨਾਲ, ਇਹ ਆਂਦੇ ਵੀ ਕੋਈ ਐਸੀ ਗੱਲ ਨਹੀਂ ਗੀ।
ਅਸੀਂ ਗੁਰਦੁਆਰਾ ਬੇਰ ਸਾਹਿਬ ਤੋਂ ਆਏ ਕਰਕੇ ਤੇ ਆਪਾਂ ਜੇ ਲੋੜ ਆ ਤੇ ਆਪਾਂ ਉਸੇ ਉਸ ਤਰ੍ਹਾਂ ਪ੍ਰਬੰਧ ਕਰੀਏ।
ਹਾਂ, ਮੈਨੂੰ ਮੈਂ ਚੰਗੀ ਤਰ੍ਹਾਂ ਮਹਾਰਾਜ ਆਵੇ, ਮੈਨੂੰ ਸਰਵਣ ਸਿੰਘ ਉਹਨਾਂ ਦਾ ਵੀ ਫੋਨ ਆਉਣ ਡਿਆ, ਆਪਣੇ ਆਏ ਆ ਬੇਰ ਸਾਹਿਬ ਵਾਲੇ ਤੁਹਾਡੇ ਟੀਮ ਦਾ।
ਠੀਕ ਆ।
ਮੈਂ ਉਹਨਾਂ ਨੂੰ ਦੱਸਿਆ ਵੀ ਅਸੀਂ ਸਮਾਨ ਡਏ ਆ ਕਢਾਉਣ, ਬਾਕੀ ਕੋਈ ਨਹੀਂ। ਇਹ ਵੀਰ ਜਿਹੜੇ ਆਪਣੇ ਨਾਲ ਆ ਸੇਵਾਦਾਰ ਮਹਾਂਪੁਰਖਾਂ ਦੇ ਜ਼ਿੰਮੇਵਾਰ ਆ, ਕੋਈ ਐਸੀ ਗੱਲ ਨਹੀਂ ਗੀ।
ਤਾਂ ਬਿਲਕੁਲ ਜੀ, ਸਰੂਪਾਂ ਨੂੰ ਵੀ ਸੁਰੱਖਿਅਤ ਜਿਹੜਾ ਉਹ ਰੱਖਿਆ ਗਿਆ। ਪਿੰਡ ਵਾਸੀ ਜਿਹੜਾ ਲੱਗੇ ਹੋਏ ਨੇ, ਦਿਨ ਰਾਤ ਜਿਹੜੀ ਮਿਹਨਤ ਆ ਉਹ ਕਰ ਰਹੇ ਨੇ ਔਰ ਕਿਸੇ ਵੀ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਸਭ ਤੋਂ ਕਿ ਪਿੰਡ ਵਾਸੀ ਇਕੱਠੇ ਹੋ ਕੇ ਜੂਝ ਰਹੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਅਸੀਸ ਸਿੰਘ ਹੈ।
ਗੁਰ ਅਸੀਸ ਸਿੰਘ।
ਹਾਂਜੀ,
ਵੀਰੇ, ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਖੁਦ ਕਿਸ਼ਤੀ ਚਲਾ ਰਹੇ ਹੋ, ਪਹਿਲਾਂ ਤੁਹਾਨੂੰ ਟ੍ਰੇਨਿੰਗ ਸੀਗੀ ਇਹ?
ਮੇਰੇ ਫਾਦਰ ਸਾਹਿਬ ਕਰਦੇ ਸ਼ੁਰੂ ਤੋਂ ਇਹ ਕੰਮ ਜੀ, ਸਰਵਨ ਮੇਰੇ ਫਾਦਰ ਸਾਹਿਬ।
ਮਤਲਬ ਅੱਛਾ, ਮਤਲਬ ਹਾਲਾਤਾਂ ਨੇ ਸਿਖਾਇਆ ਸਭ ਕੁਝ ਕਿ ਮੁਸ਼ਕਲ
ਹਾਂ ਹਾਂਜੀ, ਹਾਲਾਤ ਹਾਲਾਤਾਂ ਦੇ ਹਿਸਾਬ ਨਾਲ ਆਪੇ ਸਾਰਾ ਕੁਝ ਸਿੱਖਿਆ ਜੀ।
ਹਾਲਾਤਾਂ ਨੇ ਹੁਣ ਕਿ ਜੇ ਮੁਸੀਬਤ ਪਈ ਹੈ ਤਾਂ ਉਹਦੇ ਨਾਲ ਮੁਕਾਬਲਾ ਕਿਵੇਂ ਕਰਨਾ ਇਹ ਸਿੱਖ ਗਏ ਹੋ ਤੁਸੀਂ।
ਮੁਕਾਬਲਾ ਹਾਂਜੀ ਹਾਂਜੀ ਕਰਨਾ ਸਿੱਖ ਗਏ ਜੀ।
ਤਾਂ ਬਿਲਕੁਲ ਜੀ, ਗੁਰਦੀਪ ਬਾਈ ਦੀ ਇੱਕ ਤਸਵੀਰ ਦਿਖਾਓ। ਬਾਈ ਦੇ ਪਿਤਾ ਜੀ ਵੀ ਜਿਹੜੇ ਇੱਥੇ ਪਹਿਲਾਂ ਜਿਹੜੇ ਕਿਸ਼ਤੀ ਚਲਾਉਂਦੇ ਸੀ ਤਾਂ ਹੁਣ ਬਾਈ ਆਪ ਚਲਾ ਰਿਹਾ। ਇਹਦੇ ਲਈ ਕੋਈ ਤਨਖਾਹ ਨਹੀਂ ਲੈਣੀ, ਕੋਈ ਨੌਕਰੀ ਨਹੀਂ ਹੈ ਔਰ ਸਿਰਫ ਸੇਵਾ ਲੋਕਾਂ ਦੀ, ਆਪਣੇ ਲੋਕਾਂ ਦੀ ਸੇਵਾ ਦੇ ਵਿੱਚ ਇਹ ਨੌਜਵਾਨ ਹੈ ਜਿਹੜਾ ਉਹ ਲੱਗਿਆ ਹੋਇਆ। ਗੁਰ ਅਸੀਸ ਸਿੰਘ ਜਿਹੜਾ ਆਪਣੇ ਲੋਕਾਂ ਦੀ ਸੇਵਾ ਦੇ ਵਿੱਚ ਜਿਹੜਾ ਲੱਗਿਆ ਹੋਇਆ ਔਰ ਸੇਵਾ ਕਰ ਰਿਹਾ ਹੈ।
ਉਹ ਬਾਬੇ ਨੇ ਟੇਢੀ ਕਰਤੀ ਸੀ ਯਾਰ।
ਗਾੜੀ ਵਜਨ ਮਾਰੇ।
ਹਾਂ, ਗਾੜੀ ਵਜਨ ਜ਼ਿਆਦਾ।
ਉਹ ਪਿੱਛੋਂ ਜ਼ੋਰ ਮਾਰਦਾ, ਫਿਰ ਵਜਨ ਅੱਗੇ ਰੱਖਣਾ ਪੈਂਦਾ।
ਹਾਂ, ਨਹੀਂ, ਥੋੜਾ ਜਿਹਾ ਵਜਨ ਮੋਰੇ ਜ਼ਿਆਦਾ,
ਉਹ ਨਾ ਉਤੋਂ ਹੀ ਪਾਣੀ ਲੰਘ ਗਿਆ ਸੀ ਮੁਰੀ ਦੇ।
ਮੋਰੇ ਤੋਂ ਲੰਘੇ ਸੀ।
ਤੁਹਾਡਾ ਵੀ ਇਹੀ ਪਿੰਡ ਹੈ ਜੀ?
ਹਾਂਜੀ।
ਮਤਲਬ ਹਾਲਾਤਾਂ ਨੇ ਤੁਹਾਨੂੰ ਇਹ ਸਿਖਾਤਾ ਕਿ ਔਖੇ ਸਮੇਂ 'ਚ ਲੜਨਾ ਕਿਵੇਂ ਹੈ।
ਬਹੁਤ ਬਹੁਤ ਔਖਾ ਹੋਇਆ ਪਿਆ ਜੀ। ਉਦੋਂ ਸਾਡੇ ਤਾਂ ਮੂੰਹ ਸਿੱਧਾ ਹੀ ਘਰਾਂ ਨੂੰ ਢਾਈ ਜਾ ਰਿਹਾ।
ਹੁਣ ਘਰ ਢਹਿਣ ਲੱਗ ਗਏ।
ਹਾਂਜੀ, ਸਾਡੇ ਸਿੱਧਾ ਹੀ ਉਹਦਾ ਮੂੰਹ ਦੋ ਤਿੰਨ ਹੋ ਗਏ ਜੀ।
ਤਾਂ ਬਿਲਕੁਲ ਜੀ, ਦਰਿਆ ਜਿਹੜਾ ਘਰਾਂ ਨੂੰ ਢਾਉਣਾ ਸ਼ੁਰੂ ਕਰ ਦਿੱਤਾ ਪਾਣੀ ਦੇ ਵਹਾਅ ਨੇ। ਅੱਗੇ ਜਾ ਕੇ ਵੀ ਕਿਸ ਤਰ੍ਹਾਂ ਦੀ ਸਥਿਤੀ ਹੈ, ਜ਼ਰੂਰ ਤੁਹਾਨੂੰ ਦਿਖਾਵਾਂਗੇ। ਆ ਬੋਲਦੇ ਨੈਕਸਟ ਦੋ ਥੋੜਾ ਜਿਹਾ।
ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਇਹ ਹਾਲਾਤ ਨੇ ਜਿਹੜੇ ਅਸੀਂ ਬਿਆਨ ਨਹੀਂ ਕਰ ਸਕਦੇ ਆਪਣੀ ਬੋਲੀ ਦੇ ਰਾਹੀਂ। ਤੁਸੀਂ ਖੁਦ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਲਾਚਾਰ ਨੇ, ਸਾਰਾ ਹੀ ਸਮਾਨ ਖਰਾਬ ਹੋ ਗਿਆ। ਜੇਕਰ ਉਹ ਖਾਣ ਪੀਣ ਦੇ ਸਮਾਨ ਦੀ ਗੱਲ ਕਰੀਏ ਜਾਂ ਮਾਲ ਪਸ਼ੂ ਦਾ ਜੇਕਰ ਦੇਖੀਏ ਤਾਂ ਬਹੁਤ ਹੀ ਵੱਡਾ ਨੁਕਸਾਨ ਇਸ ਖੇਤਰ ਦੇ ਵਿੱਚ ਹੋਇਆ। ਜਿਹੜਾ ਦਰਿਆ ਬਹੁਤ ਹੀ ਜ਼ਿਆਦਾ ਚੜ੍ਹ ਕੇ ਆਇਆ ਹੋਇਆ, ਲਗਾਤਾਰ ਹੀ ਪਾਣੀ ਦਾ ਜਿਹੜਾ ਪੱਧਰ ਹੈ ਉਹ ਵਾਧਾ ਹੋਇਆ ਦਿਖਾਈ ਦੇ ਰਿਹਾ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਇਆ, ਦੱਸਿਆ, ਇਹ ਜਿਹੜੇ ਵੀਰ ਨੇ ਇੱਥੋਂ ਦੇ ਹੀ ਜੰਪਲ ਨੇ, ਹਾਲਾਤਾਂ ਨੇ ਇਹਨਾਂ ਨੂੰ ਸਾਰੇ ਹੀ ਕੰਮ ਸਿਖਾ ਦਿੱਤੇ ਨੇ, ਕਿਉਂਕਿ ਆਏ ਸਾਲ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਜੂਝਦੇ ਨੇ, ਇਸ ਤਰ੍ਹਾਂ ਦੀਆਂ ਸਥਿਤੀਆਂ ਬਣਦੀਆਂ ਰਹਿੰਦੀਆਂ ਨੇ। ਸੋ ਦੇਖ ਸਕਦੇ ਹੋ ਤੁਸੀਂ ਹੁਣ ਇਹ ਜਿਹੜੀ ਬੋਟ ਹੈ, ਇਹ ਬੋਟ ਅਸੀਂ ਇਹ ਲੈ ਕੇ ਜਾ ਰਹੇ ਹਾਂ ਪਿੰਡ ਦੇ ਵਿੱਚ। ਉਸ ਬੰਨ ਤੋਂ ਸੱਤ ਕਿਲੋਮੀਟਰ ਅੰਦਰ ਆ ਚੁੱਕੇ ਹਾਂ ਅਸੀਂ। ਇੱਥੇ ਅੱਜ ਤੋਂ ਹਫ਼ਤਾ ਪਹਿਲਾਂ ਜਿਹੜੇ ਬੜੇ ਹੀ ਖੁਸ਼ ਮਿਜਾਜ ਲੋਕ, ਜਿਹੜੇ ਬੜੇ ਹੀ ਸੋਹਣੇ ਹੀ ਸੁਖਾਵੇ ਤਰੀਕੇ ਦੇ ਨਾਲ ਇੱਥੇ ਜਿਹੜੇ ਵਸੇ ਹੋਏ ਸੀ, ਤਾਂ ਅੱਜ ਪਾਣੀ ਨੇ ਆ ਕੇ ਇਹਨਾਂ ਨੂੰ ਉਜਾੜ ਕੇ ਰੱਖ ਦਿੱਤਾ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਲੋਕ ਇਹ ਮਜਬੂਰ ਨੇ, ਇੱਥੋਂ ਦੇ ਲੋਕ ਇੱਧਰ ਉੱਧਰ ਜਿਹੜਾ ਜਾਣੇ ਨੂੰ। ਸੋ ਅਸੀਂ ਪਰਮਾਤਮਾ ਦੇ ਅੱਗੇ ਆਸ ਤੇ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ ਕਦੇ ਵੀ ਕਿਸੇ ਨੂੰ ਨਾ ਦੇਖਣੇ ਪੈਣ। ਤਾਂ ਉਹ ਸਾਹਮਣੇ ਜਿਹੜੇ ਪਰਿਵਾਰ ਹੈ ਤੁਸੀਂ ਦੇਖ ਰਹੇ ਹੋ, ਪਰਿਵਾਰ ਬੈਠਿਆ ਹੋਇਆ ਵਿਹੜੇ ਦੇ ਵਿੱਚ, ਉਹਨਾਂ ਨੇ ਜਿਹੜਾ ਸਮਾਨ ਹੈ ਉਹ ਆਪਣਾ ਛੱਤ ਦੇ ਉੱਪਰ ਵੀ ਚੜਾਇਆ ਹੋਇਆ। ਸੋ ਬਹੁਤ ਹੀ ਜ਼ਿਆਦਾ ਜਿਹੜਾ ਪਾਣੀ ਦਾ ਲੈਵਲ ਇੱਥੇ ਵਧਿਆ ਹੋਇਆ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਸਾਹਮਣੇ ਘਰ ਦੀ ਛੱਤ ਦੇ ਉੱਪਰ ਜਿਹੜਾ ਪਰਿਵਾਰ ਹੈ ਉਹ ਬੈਠਾ ਹੋਇਆ ਵੇਟ ਕਰ ਰਹੇ ਨੇ ਕਿ ਆਖਰ ਕਦੋਂ ਜਿਹੜੀ ਬੋਟ ਹੈ ਉਹ ਆਏਗੀ। ਸਮਾਨ ਜਿਹੜਾ ਇੱਥੋਂ ਰੈਸਕਿਊ ਕਰਕੇ ਲੈ ਕੇ ਜਾ ਰਹੇ ਆ ਬੰਨ ਤੇ ਨੂੰ ਬਾਹਰ ਨੂੰ। ਸੋ ਬਹੁਤ ਜ਼ਿਆਦਾ ਜਿਹੜੇ ਹਾਲਾਤ ਇੱਥੇ ਦੇ ਬੱਤਰ ਹੋਏ ਪਏ ਨੇ। ਤਾਂ ਦੇਖ ਰਹੇ ਹੋ ਤੁਸੀਂ ਸਾਹਮਣੇ ਕਮਾਦ ਹੈ ਜਿਹੜਾ ਬੀਜਿਆ ਹੋਇਆ, ਕਮਾਦ ਦੇ ਵੀ ਉੱਪਰੋਂ ਜਿਹਨੂੰ ਕੁੰਬਲਾ ਕਹਿੰਦੇ ਨੇ ਉਹੀ ਦਿਖ ਰਹੇ ਨੇ। ਇੰਨਾ ਕੁ ਜਿਹੜਾ ਪਾਣੀ ਦਾ ਲੈਵਲ ਉਹ ਵਧਿਆ ਹੋਇਆ, ਮੋਟਰਾਂ ਜਿਹੜੀਆਂ ਡੁੱਬੀਆਂ ਹੋਈਆਂ ਨੇ, ਖੰਭੇ ਡੁੱਬੇ ਹੋਏ ਨੇ, ਵੱਡੇ ਵੱਡੇ ਜਿਹੜੇ ਦਰਖਤ ਨੇ ਉਹ ਪਾਣੀ ਦੇ ਬੁੱਕਲ ਦੇ ਵਿੱਚ ਸਮਾਏ ਹੋਏ ਨੇ। ਸੋ ਪਾਣੀ ਬਹੁਤ ਹੀ ਜ਼ਿਆਦਾ ਇੱਥੇ ਜਿਹੜਾ ਵਾਧਾ ਹੋਇਆ ਦਿਖਾਈ ਦੇ ਰਿਹਾ। ਸੋ ਇਹ ਜਿਹੜੀ ਬੋਟ ਆ ਹੁਣ ਇਸ ਦੇ ਜ਼ਰੀਏ ਜਿਹੜੇ ਸਾਰੇ ਹੀ ਇਹ ਪਸ਼ੂਆਂ ਨੂੰ ਜਾਂ ਹੋਰ ਜਿਹੜਾ ਸਮਾਨ ਹੈ ਕੀਮਤੀ ਉਹਨਾਂ ਨੂੰ ਕਰਕੇ ਲਿਆਵਾਂਗੇ ਰੈਸਕਿਊ। ਤਾਂ ਦੇਖ ਰਹੇ ਹੋ ਤੁਸੀਂ ਸਾਹਮਣੇ ਘਰ ਹੈ, ਘਰ ਦੇ ਵਿੱਚ ਪਰਿਵਾਰ ਜਿਹੜਾ ਬੈਠਿਆ ਉਹ ਆਵਾਜ਼ਾਂ ਮਾਰ ਰਹੇ ਨੇ। ਸਮਾਨ ਹੈ ਜਿਹੜਾ ਉਹਨਾਂ ਦਾ ਵੀ ਚੱਕ ਕੇ ਬਾਹਰ ਜਿਹੜਾ ਕੱਢਿਆ ਜਾਊਗਾ, ਉਹਨਾਂ ਨੂੰ ਕਿਨਾਰੇ ਤੇ ਲੈ ਕੇ ਜਾਇਆ ਜਾਊਗਾ, ਜਿੱਧਰ ਪਾਣੀ ਘੱਟ ਹੈ ਉੱਧਰ ਨੂੰ ਲੈ ਕੇ ਜਾਵਾਂਗੇ। ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਹੱਥ ਜਿਹੜੇ ਉਹਨਾਂ ਦੇ ਵੱਲੋਂ ਮਾਰੇ ਜਾ ਰਹੇ ਨੇ। ਤਾਂ ਹੁਣ ਉਸ ਪਰਿਵਾਰ ਦੇ ਵੱਲੋਂ ਜਿਹੜੀ ਬੋਟ ਹੈ ਉਹ ਲੈ ਕੇ ਜਾਵਾਂਗੇ।
ਤਾਂ ਇੱਧਰ ਤੁਸੀਂ ਤਸਵੀਰ ਦੇਖੋਗੇ ਤਾਂ ਇੱਧਰ ਵੀ ਇੱਕ ਘਰ ਸਾਹਮਣੇ ਡੁੱਬਿਆ ਹੋਇਆ ਨਜ਼ਰ ਆ ਰਿਹਾ। ਤਾਂ ਦੂਜੇ ਪਾਸੇ ਜਿਹੜਾ ਇੱਧਰ ਵੀ ਇੱਕ ਘਰ ਹੈ ਜਿਹੜਾ ਉਸ ਦੇ ਵਿੱਚ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਛੱਤ ਤੇ ਖੜੇ ਹੋਏ ਨੇ ਔਰ ਫਸੇ ਹੋਏ ਨੇ।
ਕੈਮਰੇ ਕੈਮਰੇ 'ਚ ਨਿਗਾਹ ਨਹੀਂ, ਸੂਰਜ ਬਹੁਤ ਪੈਂਦਾ ਨਹੀਂ।
ਤਾਂ ਸੂਰਜ ਦੀ ਲਾਈਟ ਦੇ ਕਾਰਨ ਜ਼ਰੂਰ ਤੁਹਾਨੂੰ ਨਹੀਂ ਦਿਖ ਰਿਹਾ, ਥੋੜਾ ਥੋੜਾ ਇੱਕ ਵਿਜ਼ੂਅਲ 'ਚ ਦਿੱਕਤ ਹੈ, ਬਟ ਇਸ ਘਰ ਦੇ ਵਿੱਚ ਪਰਿਵਾਰਕ ਮੈਂਬਰ ਆ ਜਿਹੜੇ ਉਹ ਹੈਗੇ ਨੇ ਔਰ ਇਹਨਾਂ ਨੂੰ ਵੀ ਜਲਦੀ ਬਾਹਰ ਲੈ ਕੇ ਜਾਇਆ ਜਾਏਗਾ ਔਰ ਜਲਦੀ ਹੀ ਬਾਹਰ ਕੱਢਿਆ ਜਾਵੇਗਾ। ਔਖੇ ਹਾਲਾਤ, ਇਹਨਾਂ ਔਖੇ ਹਾਲਾਤਾਂ ਦਾ ਮੁਕਾਬਲਾ ਕਰ ਰਹੇ ਨੇ ਪਰਿਵਾਰ, ਜੂਝ ਰਹੇ ਨੇ ਔਰ ਜੁਝਾਰੂ ਜਿਹੜੀ ਬਿਰਤੀ ਹੈ ਪੰਜਾਬ ਦੀ ਉਹ ਵੀ ਇੱਥੇ ਸਮਝ ਆਉਂਦੀ ਹੈ ਕਿ ਲੋਕ ਜਿਹੜਾ ਜੂਝ ਰਹੇ ਨੇ ਔਰ ਔਖੇ ਹਾਲਾਤਾਂ ਦਾ ਜਿਹੜਾ ਡਟ ਕੇ ਮੁਕਾਬਲਾ ਜਿਹੜਾ ਉਹ ਕਰ ਰਹੇ ਨੇ। ਤਾਂ ਇਹ ਪਰਿਵਾਰ ਸਾਰਾ ਹੀ ਘਰ ਦੇ ਵਿੱਚ ਮੌਜੂਦ ਹੈ ਔਰ ਅੱਗੇ ਵੀ ਦੇਖੋਗੇ ਤਾਂ ਹੋਰ ਵੀ ਬੋਟਾਂ ਨੇ ਜਿਹੜੀਆਂ ਉਹ ਰੈਸਕਿਊ ਤੇ ਲੱਗੀਆਂ ਹੋਈਆਂ ਨੇ। ਔਰ ਇਧਰਲੀ ਸਾਈਡ ਵੀ ਦੇਖੋਗੇ ਤਾਂ ਜ਼ਿਆਦਾਤਰ ਇਹ ਢਾਣੀਆਂ ਨੇ, ਡੇਰੇ ਕਿਹਾ ਜਾਂਦਾ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਢਾਣੀਆਂ ਕਿਹਾ ਜਾਂਦਾ। ਤਾਂ ਟਾਵੇਂ ਟਾਵੇਂ ਜਿਹੜੇ ਘਰ ਨੇ, ਇਸ ਕਰਕੇ ਥੋੜੀ ਦਿੱਕਤ ਜ਼ਰੂਰ ਹੈ ਕਿ ਬੱਝਵਾਂ ਪਿੰਡ ਕੋਈ ਵੱਡਾ ਪਿੰਡ ਉਸ ਤਰ੍ਹਾਂ ਦੀ ਸਥਿਤੀ ਨਹੀਂ ਹੈ ਫਿਲਹਾਲ ਜੋ ਅਸੀਂ ਇਨੀਸ਼ੀਅਲੀ ਦੇਖ ਰਹੇ ਹਾਂ। ਤਾਂ ਇਹ ਜਿਹੜੀ ਸਿਚੁਏਸ਼ਨ ਹੈ ਉਹ ਬਣੀ ਹੋਈ ਹੈ। ਔਰ ਆਵਾਜ਼ ਮਾਰ ਰਹੇ ਨੇ ਉਹ ਘਰ ਵਾਲੇ, ਉਹ ਆਵਾਜ਼ ਮਾਰ ਰਹੇ ਨੇ ਘਰ ਸਾਹਮਣੇ ਆਵਾਜ਼। ਤਾਂ ਪਰਿਵਾਰ ਦੇ ਵੱਲੋਂ ਜਿਹੜੀ ਮਦਦ ਦੀ ਅਪੀਲ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਇਹ ਪਰਿਵਾਰ ਇੱਥੇ ਫਸਿਆ ਹੋਇਆ ਔਰ ਫਿਲਹਾਲ ਇਹਦੇ ਚ ਕਿਸ਼ਤੀ 'ਚ ਇਹ ਪਰਿਵਾਰ ਨੂੰ ਵੀ ਜਲਦੀ ਰੈਸਕਿਊ ਕੀਤਾ ਜਾਊਗਾ। ਤਾਂ ਜਿਹੜੇ ਸਾਡੀ ਕਵਰੇਜ ਦੇਖਦੇ ਦੇਖ ਰਹੇ ਆ ਵੱਧ ਤੋਂ ਵੱਧ ਉਹ ਵੀ ਸ਼ੇਅਰ ਕਰੋ। ਤੇ ਸੁਲਤਾਨਪੁਰ ਲੋਧੀ ਤੋਂ ਥੋੜਾ ਆਉਂਦੇ ਨੂੰ ਤਾਂ ਇਹ ਘਰ ਹੈ। ਤਾਂ ਜਿਹੜੇ ਲੋਕਾਂ ਨੂੰ ਲੋਕਾਂ ਦੇ ਵੱਲੋਂ ਅਪੀਲ ਹੈ ਕਿ ਕਿਸੇ ਤਰ੍ਹਾਂ ਨਾਲ ਉਹਨਾਂ ਨੂੰ ਰੈਸਕਿਊ ਕੀਤਾ ਜਾਵੇ। ਕਿੰਨਾ ਪਾਣੀ ਭਰ ਚੁੱਕਾ ਤਾਂ ਇਸ ਜਿਹੜੀ ਸਿਚੁਏਸ਼ਨ ਦੇ ਵਿੱਚ ਘਰ ਦੇ ਵਿੱਚ ਇਹ ਜਿਹੜੇ ਲੋਕ ਆ ਉਹ ਖੜੇ ਨੇ ਔਰ ਕਿੰਨਾ ਔਖਾ ਹਾਲਾਤ ਹੈ ਜਿਹੜਾ ਉਸ ਦਾ ਇਹ ਮੁਕਾਬਲਾ ਜਿਹੜਾ ਉਹ ਕਰ ਰਹੇ ਨੇ। ਤਾਂ ਉਧਰ ਵੀ ਇੱਕ ਕਿਸ਼ਤੀ ਰੈਸਕਿਊ ਕਰਕੇ ਜਾ ਰਹੀ ਹੈ। ਤਾਂ ਬਹੁਤ ਸਾਰੇ ਲੋਕਾਂ ਨੂੰ ਰੈਸਕਿਊ ਆ ਉਹ ਕੀਤਾ ਜਾ ਰਿਹਾ। ਤੇ ਉਧਰ ਵੀ ਇੱਕ ਘਰ ਹੈ, ਉਹਦੇ ਵਿੱਚ ਵੀ ਪਰਿਵਾਰਕ ਮੈਂਬਰ ਲੋਕ ਆ ਜਿਹੜੇ ਉਹ ਮੌਜੂਦ ਨੇ। ਲੋਕ ਫਸੇ ਹੋਏ ਨੇ, ਲੋਕਾਂ ਲਗਾਤਾਰ ਲੋਕਾਂ ਨੂੰ ਕੱਢੇ ਜਾਣ ਦੀ ਬਹੁਤ ਜ਼ਰੂਰਤ ਹੈ ਇੱਥੇ, ਜੋ ਖਾਸ ਤੌਰ ਤੇ ਜਿਹੜੀ ਅਪੀਲ ਅਸੀਂ ਵੀ ਕਰਨਾ ਚਾਹੁੰਦੇ ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਤੇ ਘਰ ਵੀ ਖਤਰੇ ਦੇ ਹੇਠ ਆ ਰਹੇ ਨੇ। ਤਾਂ ਲੋਕਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਰੈਸਕਿਊ ਆ ਉਹ ਕਰਨ ਦੀ ਜ਼ਰੂਰਤ ਹੈ। ਗੁਰਦੀਪ, ਦਿਖਾਓ ਕਿਸ ਤਰ੍ਹਾਂ ਦੀ ਸਥਿਤੀ ਹੈ। ਔਰ ਇਸ ਘਰ ਦੇ ਵਿੱਚ ਵੀ ਪਰਿਵਾਰਕ ਮੈਂਬਰ ਆ ਜਿਹੜੇ ਉਹ ਮੌਜੂਦ ਨੇ ਔਰ ਲਗਾਤਾਰ ਜਿਹੜਾ ਉਹਨਾਂ ਨੂੰ ਕੱਢਿਆ ਵੀ ਜਾ ਰਿਹਾ ਕਿਸ਼ਤੀਆਂ ਦੇ ਨਾਲ। ਇੱਕ ਇੱਕ ਰਫਤਾਰ ਦੇ ਵਿੱਚ ਸਰਚ ਜਿਹੜਾ ਰੈਸਕਿਊ ਆਪਰੇਸ਼ਨ ਹੈ ਜਿਹੜਾ ਉਹ ਚੱਲ ਰਿਹਾ, ਪਰ ਹਜੇ ਵੀ ਲੋਕ ਜਿਹੜੇ ਘਰਾਂ ਦੇ ਵਿੱਚ ਉਹ ਫਸੇ ਹੋਏ ਨਜ਼ਰ ਆ ਰਹੇ ਆ।
ਤਾਰਾਂ ਦੇਖੋ ਕਿੰਨੀਆਂ ਨਜ਼ਦੀਕ ਹੈ ਤਾਰਾਂ।
ਤਾਂ ਤਾਂ ਬਿਜਲੀ ਦੇ ਖੰਭੇ ਜਿਹੜੇ ਤਮਾਮ ਟੇਢੇ ਹੋਏ ਹੋਏ ਨਜ਼ਰ ਆਉਂਦੇ ਨੇ, ਤਾਰਾਂ ਢਿੱਲੀਆਂ ਨੇ, ਬਿਜਲੀ ਦਾ ਜਿਹੜਾ ਕਨੈਕਸ਼ਨ ਸੰਪਰਕ ਹੈ ਜਿਹੜਾ ਉਹ ਬਿਲਕੁਲ।
ਤੁਸੀਂ ਜਨ ਆਪਕੋ ਹਾਂ, ਮੈਂ ਦਸ ਮਿੰਟ ਬੋਲਦਾ, ਫਿਰ ਤੂੰ ਸਾਹ ਲੈ ਕੇ ਬਾਅਦ ਚ ਉੱਥੇ ਖੜ ਕੇ ਕਰਵਾ ਦੂੰ। ਥੋੜੇ ਲੋਕਾਂ ਦੀਆਂ ਬਾਈਟਾਂ ਕਰ ਲਾਈਵ ਹੈ ਕਰੋ। ਇੱਥੇ ਜਿੰਨੇ ਲੋਕਾਂ ਦੇ ਬਾਈਟਾਂ ਕਵਰ ਹੁੰਦੇ ਉਹ ਕਰਨੀਆਂ, ਸ਼ਾਰਟ ਸ਼ਾਰਟ ਮੈਂ ਆਪੇ ਲਈ ਜਾਣੇ।
ਤਾਂ ਇਹ ਸੁਲਤਾਨਪੁਰ ਲੋਧੀ ਦੇ ਆਸ-ਪਾਸ ਦੇ ਪਿੰਡ ਨੇ ਔਰ ਖਾਸ ਤੌਰ ਤੇ ਕਿਸ਼ਤੀ ਹੈ ਜਿਹੜੀ, ਇਸ ਦੇ ਰਾਹੀਂ ਪਸ਼ੂਆਂ ਨੂੰ ਜਿਹੜਾ ਬਚਾਇਆ ਜਾ ਰਿਹਾ ਕਿ ਪਸ਼ੂਆਂ ਨੂੰ ਅ, ਕਿਸੇ ਹਿਸਾਬ ਨਾਲ ਜਿਹੜਾ ਸੁਰੱਖਿਅਤ ਆ ਉਹ ਕੱਢਿਆ ਜਾਵੇ ਪਸ਼ੂ।